ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਪ੍ਰਚਾਰ ਆ, ਉਹ ਵਿਧਾਇਕ ਸ਼ਰਨਜੀਤ ਸਿੰਘ ਢਿੱਲੋਂ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਕਰ ਦਿੱਤਾ ਗਿਆ। ਅੱਜ ਇਹਨਾਂ ਵੱਲੋਂ ਲਗਾਤਾਰ ਕਈ ਪਿੰਡਾਂ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਜੰਗੀ ਪੱਧਰ ਤੇ ਕੀਤਾ ਜਾ ਰਿਹਾ। ਲੋਕ ਸਭਾ ਦੇ ਉਮੀਦਵਾਰ ਦਰਬਾਰਾ ਸਿੰਘ ਜੀ ਗੁਰੂ ਉਹਨਾਂ ਦੇ ਨਾਲ ਅੱਜ ਇਹ ਚੋਣ ਪ੍ਰਚਾਰ ਤੇ ਨਿਕਲੇ ਨੇ। ਚੌਂਤਾ, ਢੋਲਣਵਾਲ, ਮਾਛੀਆਂ ਕਲਾਂ, ਮਾਛੀਆਂ ਖੁਰਦ, ਮੱਤੇਵਾੜਾ, ਕੰਡਿਆਣਾ ਤੇ ਬੋੜੇ ਤੇ ਹੋਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਅੱਜ ਇਹਨਾਂ ਦੀ ਇੱਕ ਤੂਫਾਨੀ ਜਿਹੜਾ ਦੌਰਾ ਚੱਲ ਰਿਹਾ। ਲੋਕਾਂ ਦੇ ਵੱਲੋਂ ਭਰਵਾਂ ਹੁੰਗਾਰਾ ਜਿਸ ਪ੍ਰਕਾਰ ਮਿਲ ਰਿਹਾ, ਉਹ ਜਿਹੜੇ ਦਰਸ਼ਕ ਨੇ ਉਹ ਸ਼ਾਟ ਦੇ ਵਿੱਚ ਦੇਖ ਹੀ ਰਹੇ ਨੇ। ਤੇ ਬਾਕੀ ਗੱਲਬਾਤ ਜਾਣਦੇ ਆ ਦਰਬਾਰਾ ਸਿੰਘ ਜੀ ਗੁਰੂ ਤੋਂ। ਦਰਬਾਰਾ ਸਿੰਘ ਜੀ ਗੁਰੂ, ਸਾਹਨੇਵਾਲ ਦੇ ਵਿੱਚ ਆਏ ਹੋ ਤੁਸੀਂ, ਕਿਹੋ ਜਿਹਾ ਜਿਹੜਾ ਹੁੰਗਾਰਾ ਤੁਹਾਨੂੰ ਮਿਲਦਾ, ਕੀ ਲੱਗ ਰਿਹਾ ਤੁਹਾਨੂੰ ਲੋਕਾਂ ਦਾ ਰੁਝਾਨ?
ਹਲਕਾ ਸਾਹਨੇਵਾਲ ਜੀ ਦੀ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਦੂਜਾ ਦੌਰਾ ਹੈ। ਪਹਿਲਾਂ ਇੱਕ ਦਿਨ ਪੂਰਾ ਲਾਇਆ ਔਰ ਅੱਜ ਸਾਰਾ ਦਿਨ ਸਵੇਰ 8:30 ਵਜੇ ਤੋਂ ਲੈ ਕੇ ਰਾਤ ਤੱਕ ਢਿੱਲੋਂ ਸਾਹਿਬ ਨੇ ਪ੍ਰੋਗਰਾਮ ਬਣਾਏ ਹੈ ਔਰ ਲਗਾਤਾਰ ਪਿੰਡਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਜੁੜਦੀ ਹੈ ਮੀਟਿੰਗਾਂ ਦੇ ਵਿੱਚ ਔਰ ਸੰਗਤ ਦੇ ਵਿੱਚ ਪੂਰਾ ਉਤਸ਼ਾਹ ਹੈ, ਪੂਰਾ ਜੋਸ਼ ਹੈ। ਉਹਦੇ ਕਾਰਨ ਨੇ, ਇੱਕ ਤਾਂ ਕਾਂਗਰਸ ਨੇ ਜਦੋਂ 2 ਸਾਲ ਪਹਿਲਾਂ ਸਰਕਾਰ ਬਣਾਈ ਤਾਂ ਉਹ ਲੋਕਾਂ ਨਾਲ ਝੂਠੇ ਲਾਰੇ ਲਾਏ ਔਰ ਉਹ ਲਾਰਿਆਂ ਚੋਂ ਇੱਕ ਪੂਣੀ ਵੀ ਨਹੀਂ ਕੱਤੀ, ਇੱਕ ਡੱਕਾ ਵੀ ਨਹੀਂ ਤੋੜਿਆ। ਇਸ ਕਰਕੇ ਲੋਕ ਰੋਹ 'ਚ ਨੇ, ਹੁਣ ਗੁੱਸੇ 'ਚ ਨੇ ਵੀ ਇਹਨਾਂ ਨੂੰ 19 ਮਈ ਨੂੰ ਸਬਕ ਸਿਖਾਉਣਾ। ਬਾਕੀ ਬਾਦਲ ਸਰਕਾਰ ਨੂੰ ਯਾਦ ਕਰਦੇ ਆ ਕਿ ਉਹ ਹਰ ਵਰਗ ਲਈ ਕੰਮ ਕਰਦੇ ਸੀਗੇ, ਚਾਹੇ ਗਰੀਬ ਵਰਗ ਹੈ, ਚਾਹੇ ਕਿਸਾਨ ਵਰਗ ਹੈ, ਚਾਹੇ ਨੌਜਵਾਨ ਵਰਗ ਹੈ, BC ਵਰਗ ਹੈ, ਸਾਰਿਆਂ ਲਈ ਉਹ ਕੰਮਕਾਰ ਕਰਦੇ, ਸੰਗਤ ਯਾਦ ਕਰਦੀ ਹੈ। ਬਾਕੀ ਇਸ ਹਲਕੇ ਦੇ ਵਿੱਚ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਸਾਹਿਬ ਇਹ ਕੈਬਨਿਟ ਮੰਤਰੀ ਵੀ ਰਹੇ ਆ ਔਰ ਬੜੇ ਲੰਬੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਆ। ਇਹਨਾਂ ਦਾ ਲੋਕਾਂ ਦੇ ਨਾਲ, ਸੰਗਤ ਦੇ ਨਾਲ ਬਹੁਤ ਜ਼ਿਆਦਾ ਰਾਬਤਾ ਹੈ ਔਰ ਇਹਨਾਂ ਨੇ ਦਿਲੋਂ ਕੰਮਕਾਰ ਹਲਕੇ 'ਚ ਕੀਤੇ ਆ। ਹਰ ਪਿੰਡ ਦੇ ਵਿੱਚ ਸੰਗਤ ਵੀ ਕਹਿੰਦੀ ਹੈ ਕਿ ਢਿੱਲੋਂ ਸਾਹਿਬ ਨੇ ਕੰਮਕਾਰ ਸਾਡੇ ਕੀਤੇ ਆ ਔਰ ਇਹਨਾਂ ਦੇ ਨਾਂ ਨੂੰ ਔਰ ਜੋ ਸ਼੍ਰੋਮਣੀ ਅਕਾਲੀ ਦਲ ਨੇ ਸਕੀਮਾਂ ਚਲਾਈਆਂ ਔਰ ਕੰਮਕਾਰ ਕੀਤੇ ਆ, ਦੋਨਾਂ ਨੂੰ ਮਿਲਾ ਕੇ ਕਿ ਵੱਡੀ ਭਾਰੀ ਗਿਣਤੀ ਦੇ ਵਿੱਚ ਵੋਟਾਂ ਪੈਣਗੀਆਂ ਔਰ ਸੰਗਤ ਬੜੇ ਉਤਸ਼ਾਹ ਨਾਲ ਕਹਿ ਰਹੀ ਹੈ ਕਿ ਜਿੱਤਾਂ ਇੱਥੋਂ।
ਢਿੱਲੋਂ ਸਾਹਿਬ, ਕਿੰਨਾ ਕੁ ਤੁਸੀਂ ਭਰੋਸਾ ਦਿਵਾਉਂਦੇ ਜੀ? ਕਿਉਂਕਿ ਵੈਸੇ ਤਾਂ ਰਿਕਾਰਡ ਰਿਹਾ, ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਚਾਹੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਜੋ ਮਰਜ਼ੀ ਰਿਜ਼ਲਟ ਆਇਆ, ਪਰ ਤੁਸੀਂ ਜਿਹੜਾ ਹਮੇਸ਼ਾ ਵਿਰੋਧੀਆਂ ਦੀ ਜਿਹੜੀ ਮੰਜੀ ਠੋਕੀ ਹੈ, ਇਸ ਵਾਰ ਕਿੰਨੀ ਕੁ ਮੰਜੀ ਠੋਕਣ ਦੀ ਤਿਆਰੀ ਹੈ ਤੁਹਾਡੀ?
ਸਾਡੇ ਪਾਰਲੀਮੈਂਟ ਹਲਕੇ ਦੇ ਨੌ ਹਲਕੇ ਪੈਂਦੇ ਆ ਵਿਧਾਨ ਸਭਾ ਦੇ, ਪਰ ਮੈਨੂੰ ਇਹ ਸਾਹਨੇਵਾਲ ਹਲਕੇ ਦੇ ਲੋਕਾਂ ਤੇ ਬਹੁਤ ਵੱਡਾ ਮਾਣ ਹੈ, ਕਿਉਂਕਿ ਮੈਂ ਆਪਣੇ ਹਲਕੇ ਨੂੰ ਇੱਕ ਪਰਿਵਾਰ ਸਮਝਦਾ ਆਪਣਾ। ਕਦੇ ਵੀ ਜ਼ਿੰਦਗੀ 'ਚ ਮੈਂ ਆਪਣੇ ਲੋਕਾਂ ਨੂੰ ਧੋਖਾ ਨਹੀਂ ਦਿੱਤਾ। ਇਹਨਾਂ ਨੂੰ ਵੀ ਆਸ ਆ ਨਾ ਮੈਂ ਕਿ ਧੋਖਾ ਦਊਂਗਾ। ਔਰ ਮੈਨੂੰ ਆਸ ਆ ਵੀ ਸਾਡੇ ਨੌ ਦੇ ਨੌ ਹਲਕਿਆਂ 'ਚ ਸਭ ਤੋਂ ਵੱਡੀ ਲੀਡ ਸਾਹਨੇਵਾਲ ਹਲਕੇ ਦੇ ਵਿੱਚ ਆਊ।
ਕਾਂਗਰਸ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕਰਕੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਵਾਅਦਿਆਂ ਤੋਂ, ਹਰੇਕ ਵਾਅਦੇ ਤੋਂ ਮੁੱਕਰ ਗਈ ਆ। ਕਹਿੰਦੇ ਨਸ਼ਾ ਮੁਕਤ ਕਰ ਦਾਂਗੇ, ਨਸ਼ਾ ਫਿਰ ਉਸੇ ਤਰ੍ਹਾਂ ਹੀ ਆ। ਉਸ ਤਰ੍ਹਾਂ ਜੋ ਬਿਜਲੀ ਦੇ ਬਿੱਲ ਆ ਸਾਨੂੰ ਬਹੁਤ ਵੱਡੇ ਵੱਡੇ ਆ ਰਹੇ ਨੇ।
ਜੋ ਵੀ ਆ ਸਾਡੇ ਨਾਲ ਹਰ ਇੱਕ ਬਿਜਲੀ ਆ ਸਾਨੂੰ ਬਾਦਲ ਸਾਹਿਬ ਨੇ ਆਮ ਕਰਤੀ ਸੀਗੀ, ਜਦ ਕਿ ਹੁਣ ਬਿਜਲੀ ਦੇ ਜਿਹੜੇ ਕੱਟ ਆ ਬਹੁਤ ਵੱਡੇ ਵੱਡੇ ਲੱਗਦੇ ਨੇ। ਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਨੇ ਕੋਈ ਅੱਜ ਤੱਕ ਕੋਈ ਸੜਕ ਦਾ ਕੰਮ ਨਹੀਂ ਕੀਤਾ, ਨਾ ਕੋਈ ਪਿੰਡਾਂ ਦੇ ਵਿੱਚ ਇੱਟ ਲੱਗੀ ਆ। ਬਾਦਲ ਸਾਹਿਬ ਨੇ ਸਤਲੁਜ ਤੇ ਵੱਡੇ ਵੱਡੇ ਪੁਲ ਬਣਾਏ ਨੇ, ਬੁੱਢੇ ਦਰਿਆ ਤੇ ਵੱਡੇ ਵੱਡੇ ਪੁਲ ਬਣਾਏ ਨੇ। ਉਹਦੇ ਕਰਕੇ ਬਾਦਲ ਸਾਹਿਬ ਦੀਆਂ ਸਕੀਮਾਂ ਸੀ ਬਹੁਤ ਚੱਲਦੀਆਂ ਨੇ। ਜੋ ਗਰੀਬਾਂ ਨੂੰ ਆਟਾ ਦਾਲ ਸਕੀਮ ਮਿਲਦੀ ਸੀਗੀ, ਉਹ ਵੀ ਪਹਿਲੀ ਪਹਿਲੀ ਸਕੀਮ ਉਹਨਾਂ ਨੇ ਆਉਣ ਸਾਰ ਪਹਿਲੇ ਸਾਲ ਦੀ ਕਣਕ ਬੰਦ ਕਰਤੀ ਉਹਨਾਂ ਦੀ। ਉਸ ਤੋਂ ਬਾਅਦ ਇੱਥੇ ਆ ਕੇ ਆਟਾ ਦਾਲ ਛੋਲੇ ਨਾਲ ਘਿਓ ਦਵਾਂਗੇ, ਖੰਡ ਦਵਾਂਗੇ, ਉਹ ਦੇਣਾ ਦਾ ਕੀ ਸੀ? ਜਿਹੜੇ ਬਾਦਲ ਸਾਹਿਬ ਛੋਲੇ ਦੇ ਰਹੇ ਸੀ ਉਹ ਵੀ ਉਹਨਾਂ ਨੇ ਬੰਦ ਕਰਤੇ, ਉਹ ਵੀ ਕੱਟ ਲਏ ਜੀ ਉਹਨਾਂ ਨੇ। ਦਰਬਾਰਾ ਸਿੰਘ ਗੁਰੂ ਬਾਰੇ ਇਹਨਾਂ ਨੂੰ ਜਾਣਕਾਰੀ ਆ ਪੰਜਾਬ ਬਾਰੇ, ਪੰਜਾਬ ਦੇ ਵਿੱਚ IPS ਅਫਸਰ ਰਹੇ ਨੇ, ਇਹਨਾਂ ਨੂੰ ਜਾਣਕਾਰੀ ਇਹ ਆ ਵੀ ਕਿਵੇਂ ਕੰਮ ਕਰਾਉਣੇ ਆ, ਕਿਵੇਂ ਪੰਜਾਬੀਆਂ ਨੂੰ ਕੰਮਾਂ ਦੀ ਲੋੜ ਆ, ਇਹਨਾਂ ਨੂੰ ਜਾਣਕਾਰੀ ਆ। ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਉਹ ਤਾਂ ਇੱਕ ਬਾਹਰਲੇ ਸੂਬਿਆਂ ਦੇ ਵਿੱਚ ਕੰਮ ਕਰਕੇ ਆਏ ਹੋਏ ਨੇ, ਮੱਧ ਪ੍ਰਦੇਸ਼ ਦੇ ਵਿੱਚ ਕੰਮ ਕੀਤਾ, ਉਹਨਾਂ ਦਾ ਮੱਧ ਪ੍ਰਦੇਸ਼ ਬਾਰੇ ਜਾਣਕਾਰੀ ਆ, ਜਦ ਕਿ ਪੰਜਾਬ ਦਾ ਹੀ ਬੰਦਾ ਹੋਊ, ਪੰਜਾਬ ਬਾਰੇ ਤਾਂ ਕੋਈ ਜਾਣਕਾਰੀ ਨਹੀਂ। ਜਾਂ ਦਰਬਾਰਾ ਸਿੰਘ ਗੁਰੂ ਜੀ ਆ, ਇਹ ਪੰਜਾਬ ਦੇ ਵਿੱਚ ਰਹੇ ਨੇ, ਪੰਜਾਬ ਦੇ ਜੰਮੇ ਪਰ। ਹਾਂਜੀ, 80% ਵੋਟਾਂ ਚ ਪਾਵਾਂਗੇ ਦਰਬਾਰਾ ਸਿੰਘ ਗੁਰੂ।
ਪਿੰਡ ਢੋਲਣਵਾਲ ਦੇ ਵਿੱਚ ਸਾਡੇ ਸਤਿਕਾਰਯੋਗ MLA Sardar Sharanjit Singh ji Dhillon, ਸਾਬਕਾ ਮੰਤਰੀ, ਉਹਨਾਂ ਦੇ ਨਾਲ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦਰਬਾਰਾ ਸਿੰਘ ਗੁਰੂ ਉਚੇਚੇ ਤੌਰ ਤੇ ਪਹੁੰਚੇ ਨੇ ਪਿੰਡ ਢੋਲਣਵਾਲ ਵਿਖੇ। ਉਹਨਾਂ ਦਾ ਪਿੰਡ ਢੋਲਣਵਾਲ ਪਹੁੰਚਣ ਤੇ ਨਿੱਘਾ ਸਵਾਗਤ, ਜੀ ਆਇਆਂ ਕਿਹਾ ਜਾਂਦਾ ਆ। ਅਸੀਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਆ ਵੀ ਪਿੰਡ ਢੋਲਣਵਾਲ ਤੋਂ ਵੱਧ ਤੋਂ ਵੱਧ, ਪੰਥਕ ਪਿੰਡ ਆ, ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਤੋਰਾਂਗੇ। ਪਿੰਡ ਢੋਲਣਵਾਲ ਨਹੀਂ, ਘਮਾਣੇ ਤੋਂ ਲੈ ਕੇ ਕਾਸਾਬਾਦ ਤੱਕ ਸਾਰੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਲੀਡ ਦਵਾ ਕੇ ਇੱਧਰੋਂ ਇਸ ਹਲਕੇ ਦੀ ਘੱਟ ਤੋਂ ਘੱਟ ਵੀ 7000 ਤੋਂ ਉੱਪਰ ਲੀਡ ਹੋਵੇਗੀ। ਇਹਨਾਂ ਵੋਟਾਂ ਦੇ ਨਾਲ ਜਿਤਾ ਕੇ ਅਸੀਂ ਦਰਬਾਰਾ ਸਿੰਘ ਗੁਰੂ ਨੂੰ ਲੋਕ ਸਭਾ ਦੇ ਵਿੱਚ ਭੇਜਾਂਗੇ। ਜਿੰਨਾ ਵੀ ਸਾਡਾ ਰਾਜਪੂਤ ਭਾਈਚਾਰਾ ਆ, ਇਹ ਪਹਿਲਾਂ ਤੋਂ ਹੀ ਪੰਥਕ ਹੋਣ ਦੇ ਨਾਤੇ ਕੁਛ ਸਾਡੇ ਹੁਣ ਜਿੰਨੇ ਵੀ ਲੋਕ ਨੇ ਉਹਨਾਂ ਦੇ ਵਿੱਚ ਬੜਾ ਉਤਸ਼ਾਹ ਆ ਸਰਕਾਰ ਦੀਆਂ ਨੀਤੀਆਂ ਨੂੰ ਲੈ ਕੇ। ਜਿੱਦਾਂ ਸਰਕਾਰ ਨੇ ਭਰਾ ਮਾਰੂ ਜੰਗ ਸ਼ੁਰੂ ਕਰਾਈ ਆ, ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਨੇ, ਸ਼ਹੀਦਾਂ ਸਿੰਘਾਂ ਦੇ ਮਤਲਬ ਜਿੰਨੀਆਂ ਸ਼ਹੀਦਾਂ ਸਿੰਘਾਂ ਦੀ ਇਹਨਾਂ ਨੇ ਯਾਦਗਾਰਾਂ ਪਟਵਾਈਆਂ ਨੇ, ਉਹਨਾਂ ਨੂੰ ਲੈ ਕੇ ਇਹਨਾਂ ਦੇ ਪ੍ਰਤੀ ਰੋਸ ਜ਼ਾਹਰ ਆ ਜਿਹੜਾ ਉਹ ਵੋਟਾਂ ਦੇ ਵਿੱਚ ਪਤਾ ਲੱਗੂਗਾ ਵੀ ਕਿਵੇਂ ਇਹਨਾਂ ਦਾ ਸਫਾਇਆ ਕਰਦੇ ਨੇ ਲੋਕ ਇੱਥੋਂ, ਤੇ ਇਹਨਾਂ ਦਾ ਸਫਾਇਆ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਭੇਜਣਗੇ, ਦਰਬਾਰਾ ਸਿੰਘ ਗੁਰੂ ਨੂੰ ਜਿਤਾ ਕੇ ਭੇਜਣਗੇ।
ਪਿੰਡ ਬੋੜੇ ਦੇ ਵਿੱਚ ਜਿਹੜੇ ਕਿ ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਅੱਜ ਸਾਡੇ ਪਿੰਡ ਬੋੜੇ ਦੇ ਵਿੱਚ ਵੋਟਾਂ ਨੂੰ ਕਹਿਣ ਵਾਸਤੇ ਜਿਹੜੇ ਕਿ ਇੱਥੇ ਆਏ ਨੇ, ਆਪ ਦੀ ਹਾਜ਼ਰੀ ਲਵਾ ਕੇ ਗਏ ਨੇ, ਜਿਨ੍ਹਾਂ ਨੇ ਕੱਲਾ ਕੱਲਾ ਵਰਕਰ ਪਿੰਡ ਦੇ ਵਿੱਚੋਂ ਨਿਕਲ ਕੇ ਜਿਨ੍ਹਾਂ ਨੇ ਪੂਰਾ ਯਕੀਨ ਦਵਾਇਆ, ਜਿਹੜਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਦੁਬਾਰਾ ਮੋਦੀ ਸਾਹਿਬ ਦੀ ਸਰਕਾਰ ਸੈਂਟਰ ਦੇ ਵਿੱਚ ਦੁਬਾਰਾ ਬਣਾਉਣਗੇ। ਜਿੱਥੇ ਕਿ ਜਿਹੜੀ ਦੂਜੀ ਗੱਲ ਆ, ਅਸੀਂ ਇਹ ਗੱਲ ਆਮ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਅੱਜ ਗੱਲ ਚੱਲਦੀ ਆ ਵੀ ਕਾਂਗਰਸੀਆਂ ਨੇ ਹੁਣ ਆਉਣਾ, ਵੋਟਾਂ ਲੈਣ ਵਾਸਤੇ ਆਉਣਾ, ਪਰ ਆ ਕੇ ਲੋਕਾਂ ਨੂੰ ਕਹਿਣਗੇ ਕੀ, ਕਿਹੜੀ ਗੱਲ ਤੇ ਆ ਕੇ ਵੋਟਾਂ ਮੰਗਣਗੇ? ਜਿਹੜਾ ਕਿ ਜਿੰਨਾ ਵੀ ਪਿਛਲੇ ਸੰਨ 2017 ਦੇ ਵਿੱਚ ਜਿੰਨਾ ਵੀ ਕਾਂਗਰਸ ਪਾਰਟੀ ਨੇ ਰੱਜ ਕੇ ਝੂਠ ਬੋਲਣਾ ਸੀ, ਜਿਹੜਾ ਕਿ ਕੋਈ ਗੱਲ ਮਤਲਬ ਸੋਚ ਵੀ ਨਹੀਂ ਸਕਦਾ ਸੀ, ਜਿਹੜੀਆਂ ਕਿ ਗੱਲਾਂ ਇਹਨਾਂ ਨੇ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ ਨੇ, ਅੱਜ ਲੋਕਾਂ ਨੂੰ ਜਵਾਬ ਦੇਣਾ ਬੜਾ ਔਖਾ ਇਹਨਾਂ ਨੂੰ। ਅੱਜ ਆਪਾਂ ਉਂਗਲਾਂ ਤੇ ਗਿਣ ਕੇ ਦੇਖ ਲਓ, ਜਿੰਨੀਆਂ ਅੱਜ ਵੈਲਫੇਅਰ ਦੀਆਂ ਸਕੀਮਾਂ ਚੱਲਦੀਆਂ ਨੇ, ਉਹ ਦੇਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਆ। ਜੇ ਆਪਾਂ ਦਲਿਤ ਵਰਗ ਨੂੰ ਕਹਿ ਲਈਏ, ਸ਼ਗਨ ਸਕੀਮ ਦੀ ਗੱਲ ਆ, ਜਿੱਥੇ ਕਿ ਇਹਨਾਂ ਨੇ ਲਾਰਾ ਲਾਇਆ ਸੀ ਵੀ ਅਸੀਂ 51,000 ਰੁਪਈਆ ਦੇਵਾਂਗੇ। 51 ਤਾਂ ਕੀ ਦੇਣਾ ਸੀ, ਜਿਹੜਾ 15,000 ਰੁਪਈਆ ਮਿਲਦਾ ਸੀ, 2 ਸਾਲ ਦੇ ਵਿੱਚ ਕਿਸੇ ਨੂੰ ਕੋਈ ਚੈੱਕ ਨਹੀਂ ਹੁਣ ਤੱਕ ਮਿਲ ਸਕਿਆ। ਦੂਏ ਤੇ ਅਜੇ ਕਿਹਾ ਸੀ ਅਸੀਂ 2500 ਰੁਪਈਆ ਪੈਨਸ਼ਨ ਦਾ ਕਰ ਦਾਂਗੇ। ਅੱਜ ਲੋਕ ਦੁਨੀਆ ਫਿਰ ਰੋਂਦੀ ਫਿਰਦੀ ਆ। ਅੱਗੇ ਕੋਈ ਮਾਈ ਬਿਮਾਰ ਹੁੰਦੀ ਸੀ, ਪਿੰਡਾਂ ਦੇ ਵਿੱਚ ਸਰਪੰਚਾਂ ਕੋਲ ਪੈਨਸ਼ਨ ਆਉਂਦੀ ਸੀ, ਉਹ ਆਪਣੀ ਲਿਹਾਜ਼ ਨਾਲ ਕੋਈ 500-700 ਲੈ ਕੇ ਆਪਣਾ ਇਲਾਜ ਕਰਾ ਲੈਂਦੀ ਸੀ। ਅੱਜ ਬੈਂਕਾਂ ਦੇ ਵਿੱਚ ਕਦੇ ਆਉਂਦੀ ਆ ਪੈਨਸ਼ਨ, ਕਦੇ ਨਹੀਂ ਵੀ ਆਉਂਦੀ। ਜੇ ਆਪਾਂ ਆਟਾ ਦਾਲ ਦੀ ਗੱਲ ਕਰੀਏ, ਇਹਨਾਂ ਨੇ ਲਾਰੇ ਲਾਏ ਸੀ, ਅਸੀਂ ਤੁਹਾਨੂੰ ਘਿਓ ਦਿਆਂਗੇ, ਤੁਹਾਨੂੰ ਚੀਨੀ ਦਿਆਂਗੇ, ਤੁਹਾਨੂੰ ਚਾਹ ਪੱਤੀ ਦਿਆਂਗੇ। ਉਹ ਤਾਂ ਕੀ ਦੇਣਾ ਸੀ, ਜਿਹੜੇ ਬਾਦਲ ਸਾਹਿਬ ਨੇ ਨਾਲ ਛੋਲੇ ਦਿੰਦੇ ਸੀ, ਉਹ ਵੀ ਜਾਂਦੇ ਲੱਗੇ। ਜੇ ਆਪਾਂ ਕਿਹੜੀ ਕਿਹੜੀ ਗੱਲ ਕਰ ਦਈਏ, ਆਪਾਂ ਉਂਗਲਾਂ ਤੇ ਗਿਣ ਕੇ ਦੇਖ ਲਈਏ, ਜੋ ਵੀ ਸਕੀਮਾਂ ਚੱਲ ਰਹੀਆਂ ਨੇ, ਇਹ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀਆਂ ਜੋ ਚੱਲਦੀਆਂ ਸੀ, ਇਹਨਾਂ ਨੇ ਉਹ ਵੀ ਬੰਦ ਕਰ ਦਿੱਤੀਆਂ। ਜਿਹੜੀ ਕਿ ਅੱਜ ਇੱਕ ਵੀ ਨਵੀਂ ਸਕੀਮ ਅਸੀਂ ਵਾਅਦੇ ਨਾਲ ਕਹਿ ਸਕਦੇ ਹਾਂ, ਕੋਈ ਕਾਂਗਰਸੀ ਸਾਨੂੰ ਬਾਂਹ ਕੱਢ ਕੇ ਗੱਲ ਦੱਸੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਾਂਗਰਸ ਪਾਰਟੀ ਨੇ, ਕੈਪਟਨ ਸਾਹਿਬ ਨੇ ਇੱਕ ਵੀ ਸਕੀਮ ਦਿੱਤੀ ਆ, ਤਾਂ ਅਸੀਂ ਉਸ ਗੱਲ ਨੂੰ ਮੰਨਾਂਗੇ। ਲੇਕਿਨ ਲੋਕਾਂ ਨੂੰ ਦੱਸਣ ਤਾਂ ਸਹੀ, ਬਿਨਾਂ ਝੂਠ ਬੋਲਣ ਤੇ ਕਾਂਗਰਸ ਪਾਰਟੀ ਕੋਲ ਕੁਛ ਨਹੀਂ। ਬੁਰੀ ਤਰ੍ਹਾਂ ਕਾਂਗਰਸ ਪਾਰਟੀ ਐਤਕੀ ਹਾਰ ਰਹੀ ਆ। ਜੇ ਜਾ ਕੇ ਦੇਖੋ, ਇਹਨਾਂ ਦੇ ਵੱਡੇ ਵੱਡੇ ਧੜੱਲੇਦਾਰ ਜਿਹੜੇ ਕਾਂਗਰਸੀ ਨੇ, ਅੱਜ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਦੁਬਾਰਾ ਹਾਜ਼ਰ ਹੋ ਰਹੇ ਨੇ। ਜਿੱਥੇ ਕਿ ਨਸ਼ਿਆਂ ਦੀ ਆਪਾਂ ਗੱਲ ਕਰ ਲਈਏ, ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਲੈ ਕੇ ਸਹੁੰ ਖਾਧੀ ਸੀ ਵੀ 4 ਹਫ਼ਤੇ ਦੇ ਵਿੱਚ ਮੈਂ ਨਸ਼ਾ ਬੰਦ ਕਰ ਦੂੰ। ਤੂੰ ਜੇ ਕੋਈ ਪਬਲਿਕ ਦੀ ਨਹੀਂ ਇਹਨਾਂ ਨੂੰ ਸੁਣਦੀ, ਇਹਦੇ ਤਾਂ ਹੁਣ ਆਪਦੇ ਹੀ ਦੂਲੋਂ ਜਿਹੜੇ ਪੰਜਾਬ ਦੇ ਪ੍ਰਧਾਨ ਰਹੇ ਉਹਨਾਂ ਦੀ ਗੱਲ ਸੁਣ ਲਵੇ। ਜਿਹੜੇ ਕਾਂਗਰਸੀ ਇਹਨਾਂ ਨੂੰ ਹੁਣ ਫਿੱਟ ਲਾਹਨਤ ਪਾਉਂਦੇ ਨੇ ਵੀ ਫਲਾਨੇ ਥਾਂ ਨਸ਼ਾ ਵਿਕਦਾ, ਕਿਤੇ ਨਸ਼ਾ ਬੰਦ ਨਹੀਂ ਹੋ ਸਕਿਆ, ਇਹ ਕਾਂਗਰਸੀਆਂ ਦੀ ਗੱਲ ਸੁਣਦੇ, ਅਕਾਲੀਆਂ ਦੀ ਪਬਲਿਕ ਦੀ ਗੱਲ ਸੁਣਨੀ ਉਹ ਨਹੀਂ।
ਅਸੀਂ ਜੀ ਪਹਿਲਾਂ ਵੀ ਜਦੋਂ ਤੋਂ ਅਸੀਂ ਅਕਾਲੀ ਦੇ ਦਲ ਦੇ ਨਾਲ ਅਸੀਂ ਸ਼ੁਰੂ ਤੋਂ ਹੀ, ਸਾਨੂੰ ਮਤਲਬ ਕਈ 50-60 ਸਾਲ ਹੋ ਗਏ ਨੇ ਅਕਾਲੀ ਦਲ ਦੇ ਨਾਲ ਸਾਡਾ ਨਗਰ। ਤੇ ਅਸੀਂ ਹਰੇਕ ਜਦੋਂ ਕੋਈ ਇਲੈਕਸ਼ਨ ਹੁੰਦਾ, ਚਾਹੇ ਪਾਰਲੀਮੈਂਟ ਦਾ ਹੁੰਦਾ, ਚਾਹੇ ਅਸੈਂਬਲੀ ਦਾ ਹੁੰਦਾ, ਹਰੇਕ ਇਲੈਕਸ਼ਨ ਦੇ ਵਿੱਚ ਸਾਡੇ ਪਿੰਡੋਂ ਜਿਹੜੇ ਕੈਂਡੀਡੇਟ ਨੇ ਜਿੱਤ ਕੇ ਜਾਂਦੇ ਨੇ। ਤੇ ਐਤਕੀ ਵੀ ਦੇਖੋ ਕਿੰਨੀ ਹਨੇਰੀ ਪੰਜਾਬ ਦੇ ਵਿੱਚ ਵਗੀ ਏ, ਵੱਡੇ ਵੱਡੇ ਥੰਮ ਵੀ ਡਿੱਗ ਗਏ ਜਾਂ ਕਈ ਹਾਰ ਗਏ, ਪਰ ਇਹਦੇ ਇੰਨੀ ਹਨੇਰੀ ਦੇ ਵਿੱਚ ਵੀ ਸਾਡੇ ਹਲਕੇ ਦੇ ਜੋ ਸ਼ਰਨਜੀਤ ਸਿੰਘ ਢਿੱਲੋਂ ਜੀ ਨੇ, ਉਹ ਅਸੀਂ ਜਿਤਾ ਕੇ ਭੇਜੇ ਨੇ। ਤੇ ਹੁਣ ਵੀ ਅਸੀਂ ਉਮੀਦ ਕਰਿਆ, ਸਾਡਾ ਇੱਕ ਨਗਰ ਜਿਹੜਾ ਪੰਥਕ ਨਗਰ ਹੈ, ਧਾਰਮਿਕ ਨਗਰ ਹੈ, ਤੇ ਇਹ ਅਸੀਂ ਵਿਸ਼ਵਾਸ ਨਾਲ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਇੱਥੋਂ ਵੀ ਐਤਕੀ ਵੀ ਜਿੱਤ ਦਵਾ ਕੇ ਭੇਜਾਂਗੇ ਜੀ। ਹਾਂਜੀ।
ਲੀਡ ਜਿਹੜੀ ਦਰਬਾਰਾ ਸਿੰਘ ਨੂੰ ਤੁਸੀਂ ਆਪਣੇ ਪਿੰਡ ਚੋਂ ਔਰ ਇਲਾਕੇ ਚੋਂ ਦਵਾਓਗੇ?
ਅਸੀਂ ਹੁਣ ਇਲਾਕੇ ਦੀ ਠੀਕ ਹੈ, ਇਲਾਕਾ ਸਾਡਾ ਵੀ ਬਿਲਕੁਲ ਠੀਕ ਹੈ, ਅਸੀਂ ਆਪਣੇ ਪਿੰਡ ਦੀ ਗੱਲ ਕਰਦੇ ਹਾਂ। ਪਿੰਡ ਦੇ ਵਿੱਚੋਂ ਅਸੀਂ ਵੱਧ ਤੋਂ ਵੱਧ ਮਤਲਬ 80%, 85% ਦੀ ਲੀਡ ਦਵਾ ਕੇ ਦਰਬਾਰਾ ਸਿੰਘ ਨੂੰ ਭੇਜਾਂਗੇ ਆਪਣੇ।
ਅੱਜ ਤੁਹਾਨੂੰ ਪਤਾ ਹੀ ਹੈ ਜੋ ਕਿ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਆਪਣੋ ਆਪਣੇ ਖੇਤਰਾਂ ਦੇ ਵਿੱਚ ਸਰਗਰਮ ਹੋਈਆਂ ਨੇ। ਅੱਜ ਸਾਡੇ ਹਲਕਾ ਫਤਿਹਗੜ੍ਹ ਸਾਹਿਬ ਤੋਂ ਜੋ ਬਹੁਤ ਹੀ ਮਿਹਨਤੀ ਤੇ ਸਾਫ ਸੁਥਰੇ ਅਕਸ ਵਾਲੇ ਜੋ ਕੈਂਡੀਡੇਟ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਸਾਂਝੇ ਉਮੀਦਵਾਰ ਸਰਦਾਰ ਦਰਬਾਰਾ ਸਿੰਘ ਗੁਰੂ ਜੀ, ਉਹਨਾਂ ਦੇ ਨਾਲ ਸਾਡੇ ਸਾਹਨੇਵਾਲ ਹਲਕੇ ਦੇ ਵਿਧਾਇਕ ਬਹੁਤ ਹੀ ਸਤਿਕਾਰਯੋਗ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਔਰ ਰਣਜੀਤ ਸਿੰਘ ਜੀ ਮੰਗਲੀ ਐਸਜੀਪੀਸੀ ਮੈਂਬਰ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਹੀ ਸਤਿਕਾਰਯੋਗ ਸੰਦੀਪ ਸਿੰਘ ਜੀ ਭੈਣੀ ਸਾਹਿਬ, ਚਮਕੌਰ ਸਿੰਘ ਜੀ ਕੋਹਾੜਾ ਸਾਹਿਬ ਔਰ ਸਾਰੇ ਹੀ ਪਾਰਟੀ ਦੇ ਦਰਜਾ ਬਦਰਜਾ ਅੱਜ ਸਾਡੇ ਨਗਰ ਪਿੰਡ ਢੋਲਣਵਾਲ ਦੇ ਵਿੱਚ ਪਹੁੰਚੇ ਨੇ। ਔਰ ਜਿਨ੍ਹਾਂ ਦੇ ਅਸੀਂ ਮੋਦੀ ਸਾਹਿਬ ਨੇ ਜੋ ਪਿਛਲੇ 5 ਸਾਲ ਆਪਣੇ ਦੇਸ਼ ਦੇ ਲੋਕਾਂ ਦੇ ਹਿੱਤਾਂ ਦੇ ਕੰਮ ਕੀਤੇ ਨੇ, ਗਰੀਬਾਂ ਦੇ ਵਾਸਤੇ ਜੋ ਸਕੀਮਾਂ ਉਹਨਾਂ ਨੇ ਲਾਗੂ ਕੀਤੀਆਂ ਨੇ ਔਰ ਮੋਦੀ ਸਾਹਿਬ ਦੇ ਕੀਤੇ ਕੰਮਾਂ ਨੂੰ ਅੱਜ ਅਸੀਂ ਦੁਨੀਆ ਦੇ ਘਰ ਘਰ ਦੇ ਵਿੱਚ ਜਾ ਕੇ ਜੋ ਗੁਰੂ ਸਾਹਿਬ ਜੀ ਆਪਣੇ ਕੈਂਡੀਡੇਟ ਆਏ ਸੀ, ਉਹਨਾਂ ਦੇ ਨਾਲ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਕਿ 5 ਸਾਲ ਮੋਦੀ ਸਾਹਿਬ ਨੇ ਜਿਵੇਂ ਲੋਕਾਂ ਦੇ ਵਾਸਤੇ ਸਕੀਮਾਂ ਲਾਗੂ ਕੀਤੀਆਂ ਔਰ ਆਪਣੇ ਦੇਸ਼ ਦਾ ਜਿਹੜਾ ਨਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਰੋਸ਼ਨ ਕੀਤਾ ਔਰ ਸਾਨੂੰ ਬੜੀ ਫਖਰ ਨਾਲ ਅੱਜ ਲੋਕਾਂ ਨੂੰ ਇਹ ਕਹਿਣਾ ਹੀ ਨਹੀਂ ਪੈ ਰਿਹਾ, ਤਕਰੀਬਨ ਬਿਨਾਂ ਕਹਿਣ ਤੋਂ ਲੋਕ ਅੱਜ ਵੋਟ ਪਾਉਣ ਨੂੰ ਉਤਾਵਲੇ ਨੇ। ਲੋਕ ਦੁਬਾਰਾ ਮੰਨ ਕੇ ਚੱਲੋ, ਅੱਜ ਤੱਕ ਸਾਡੇ ਪਿੰਡ ਢੋਲਣਵਾਲ ਹਲਕਾ ਸਾਹਨੇਵਾਲ ਦਾ ਰਿਕਾਰਡ ਰਿਹਾ ਕਿ ਚਾਹੇ ਕੋਈ ਇਲੈਕਸ਼ਨ ਹੋਵੇ, ਚਾਹੇ ਉਹ ਬਲਾਕ ਸੰਮਤੀ ਦੀ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀ, ਚਾਹੇ ਐਮਐਲਏ ਦੀ, ਚਾਹੇ ਲੋਕ ਸਭਾ ਦੀ ਇਲੈਕਸ਼ਨ ਹੋਵੇ, ਇੱਥੋਂ ਸਾਡੇ ਅੱਜ ਤੱਕ ਕਦੇ ਵੀ ਕੋਈ ਕਾਂਗਰਸ ਦਾ ਕੈਂਡੀਡੇਟ ਜਿੱਤ ਕੇ ਨਹੀਂ ਗਿਆ ਹੈ।